ਤੇ ਦੂਜਿਆਂ ਨੂੰ ਜਪਾਉਂਦੇ ਨੇ ਤੇ ਜਪਾ ਜਪਾ ਕੇ ਉਹ ਅਨਹਦ ਬਾਣੀ ਦੇ ਪੁਆਇੰਟ ਤੇ ਲੈ ਜਾਂਦੇ ਆ ਜਿੱਥੇ ਅੰਮ੍ਰਿਤ ਰਸ ਚੱਲ ਰਿਹਾ ਹੈ, ਸ਼ਬਦ ਚੱਲ ਰਹੇ ਨੇ। ਜਦੋਂ ਗੁਰਸਿੱਖ ਨਾਮ ਨਾਲ ਨਾਲ ਜਪਦੇ ਜਾਂਦੇ ਨੇ, ਮੰਨਦੇ ਜਾਂਦੇ ਨੇ, ਸੰਸਾਰ ਦੇ ਵਿੱਚ ਵੀ ਗੁਰਮੁਖ ਅਨਹਦ ਬਾਣੀ ਅੰਮ੍ਰਿਤ ਰਸ ਦੇ ਉਸ ਦਰ ਤੇ ਪਹੁੰਚ ਜਾਂਦੇ ਨੇ, ਉਹ ਮੁਕਤ ਹੋ ਜਾਂਦੇ ਨੇ, ਕਾਲ ਦੇ ਨਰਕ ਖਾਲੀ ਹੋ ਜਾਂਦੇ। ਉਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਵੀ ਇਹ ਤਾਂ ਬੜੀ ਮਿਹਨਤ ਕਰਕੇ ਮੈਂ ਨਿੰਦਿਆ, ਚੁਗਲੀ, ਕ੍ਰੋਧ, ਹੰਕਾਰ, ਇੱਕ ਦੂਜੇ ਨਾਲ ਝਗੜੇ ਦੁਬਿਧਾ ਦੇ ਵਿੱਚ ਲਾਏ ਸੀ, ਇਹ ਤਾਂ ਦਿਨਾਂ ਦੇ ਵਿੱਚ ਹੀ ਖਾਲੀ ਕਰੀ ਜਾਂਦੇ ਨੇ, ਮੇਰੇ ਬੰਦੇ ਮੇਰੀ ਜੇਲ੍ਹ ਦੇ ਵਿੱਚੋਂ ਛਡਾਈ ਜਾਂਦੇ ਨੇ। ਉਹ ਸਿਮਰਨ ਕਰਵਾਈ ਜਾਂਦੇ ਨੇ ਗੁਰਮੁਖ, ਭਲਾ ਕਰੀ ਜਾਂਦੇ ਨੇ ਵੀ ਕਾਲ ਜਿਹੜਾ ਹੈ ਇਸੇ ਤਰ੍ਹਾਂ ਪਦਾਰਥ ਦੀ ਚਮਕ ਦਮਕ ਵਿਖਾ ਕੇ, ਕਿਸੇ ਨੂੰ ਮੋਹ ਵਿੱਚ ਪਾ ਕੇ, ਕਿਸੇ ਨੂੰ ਕਾਮ ਵਿੱਚ ਪਾ ਕੇ ਇਸ ਤਰ੍ਹਾਂ ਇਹ ਠੱਗੀ ਜਾ ਰਿਹਾ। ਸਾਡੇ ਸੰਜੋਗੀ ਇੱਥੇ ਖੇਡਣ ਆਉਂਦੇ ਆ ਦੁਨੀਆ 'ਚ, ਇਹ ਕੋਈ ਚਮਕ ਦਮਕ ਐਸੀ ਦਿਖਾਉਂਦਾ, ਸੰਜੋਗੀ ਸਾਡੇ ਫਸ ਜਾਂਦੇ ਨੇ, ਭੈਣ ਭਰਾ ਸਾਡੇ ਇੱਥੇ ਆ ਕੇ। ਉਹਨਾਂ ਨੇ ਫਿਕਰ ਕੀਤੀ ਵੀ ਉਧਰੋਂ ਰੱਬ ਪਰਮੇਸ਼ਰ ਖੇਡਣ ਭੇਜਦਾ ਤੇ ਇੱਥੇ ਐਸਾ ਖੇਲ ਕਰਦਾ ਹੈ, ਕਰਦੇ ਪੰਜ ਨੇ, ਦੋਸ਼ ਮਨ ਦੇ ਉੱਤੇ ਦੇ ਦਿੰਦੇ ਨੇ, ਮਾੜਾ ਬਚਨ ਆਪ ਕਰਨਗੇ, ਕਾਮ ਦਾ ਬਚਨ ਆਪ ਕਰਨਗੇ, ਲੋਭ ਇਹ ਪੰਜ ਕਰਨਗੇ, ਫੁਰਨਾ ਇਹ ਦੇਣਗੇ, ਮਨ ਸਹਿਜ ਹੁੰਦਾ ਹੈ ਉਹਨੂੰ ਭੁਲਾ ਦਿੰਦੇ ਆ, ਦੋਸ਼ ਉਹਦੇ ਦੇ ਦਿੰਦੇ ਨੇ ਵੀ ਤੂੰ ਕੀਤਾ। ਤੇ ਮਨ ਕੋਲ ਨਾਮ ਦਾ ਭੇਤ ਨਹੀਂ ਨਾ ਹੋਣ ਕਰਕੇ, ਪੂਰਾ ਗੁਰੂ ਨਾ ਹੋਣ ਕਰਕੇ, ਉਹ ਜਦੋਂ ਇਹ ਦੋਸ਼ ਦਿੰਦੇ ਆ, ਇਹਨਾਂ ਦਾ ਦੋਸ਼ ਮੰਨ ਜਾਂਦਾ ਹੈ, ਇਹਨਾਂ ਵਿੱਚ ਫਸ ਜਾਂਦਾ। ਤੇ ਇੱਥੇ ਉਹਨੂੰ ਆਪ ਦੇ ਵਿਧਾਨ ਵਿੱਚ ਫਸਾ ਕੇ, ਵਿਚਾਰਾਂ 'ਚ ਫਸਾ ਕੇ ਜੂਨਾਂ 'ਚ ਸਿੱਟ ਦਿੰਦੇ ਆ। ਤੇ ਜਦੋਂ ਗੁਰਮੁਖਾਂ ਨੇ ਦੇਖਿਆ ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜ਼ੁਲਮ ਹੋਤ ਹੈ ਭਾਰੀ, ਬੜਾ ਜ਼ੁਲਮ ਕਰਦਾ ਪਿਆ ਬੰਦਿਆਂ ਤੇ। ਤੇ ਕਿਉਂਕਿ ਉਹ ਦਰਗਾਹ ਦੇ ਵਿੱਚੋਂ ਆਏ ਹੋਏ ਗੁਰਮੁਖ ਹੁੰਦੇ ਆ, ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਕੇ ਰੂਪ ਨਾ ਕਥਨੇ ਜਾਏ, ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ। ਉਹ ਐਸੀਆਂ ਸੁਰਤੀਆਂ ਨੇ ਮਹਿਮਾ ਦੇ ਵਿੱਚੋਂ ਆਏ ਜੋਧ ਮਹਾਬਲ ਸੂਰਮੇ ਹੁੰਦੇ ਆ, ਉਹ ਤਰਸ ਕਰਦੇ ਆ। ਉਹਨਾਂ ਨੂੰ ਦਾਨ ਦੇਣਾ ਹੁੰਦਾ ਵੀ ਸੰਸਾਰ ਨੂੰ ਕੀ ਦਾਨ ਦੇਣਾ। ਆਪਾਂ ਤਾਂ ਸੰਸਾਰ ਵਿੱਚ ਦਾਨ ਦਿੰਦੇ ਆ, ਰੋਟੀ, ਕੱਪੜਾ, ਮਕਾਨ, ਖਾਣ ਦਾ, ਤਨ ਦਾ ਭੋਜਨ ਦੇ ਦਿੱਤਾ, ਲੰਗਰ ਲਾ ਦਿੱਤੇ, ਇਹ ਆਪਾਂ ਦਾਨ ਦਿੰਦੇ ਆ। ਉਹਨਾਂ ਨੂੰ ਪਤਾ ਹੈ ਵੀ ਇਹਨਾਂ ਨੂੰ ਕਿਹੜਾ ਦਾਨ ਦਿੱਤਾ ਜਾਏ, ਉਹਨਾਂ ਨੂੰ ਪਤਾ ਹੈ ਫਸੇ ਹੋਏ ਨੇ, ਬੜੇ ਯੋਗ ਹੋ ਗਏ, ਇੱਥੋਂ ਨਿਕਲਦੇ ਹੀ ਨਹੀਂ ਪਏ। ਤੇ ਫਿਰ ਉਹ ਕੀ ਕਰਦੇ ਨੇ, ਭਾਗ ਠੜੇ ਹਰ ਸੰਤ ਤੁਮਾਰੇ, ਬੜੇ ਭਾਗਾਂ ਵਾਲੇ ਹੁੰਦੇ ਨੇ। ਉਹਨਾਂ ਕੋਲ ਦਾਨ ਦੇਣ ਨੂੰ ਇੱਕ ਸਪੈਸ਼ਲ ਚੀਜ਼ ਹੈ, ਜਿਨ ਘਰ ਧਨ ਹਰ, ਉਹਨਾਂ ਦੇ ਘਰ ਦੇ ਵਿੱਚ ਨਾਮ ਦਾ ਧਨ ਹੈ।
ਉਹ ਧਨ ਉਹਨਾਂ ਦੇ ਕੋਲ ਹੈਗਾ ਹੈ। ਭਾਗ ਅਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕੰਮ। ਫਿਰ ਉਹ ਕੀ ਕਰਦੇ ਨੇ? ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਲਾਇ। ਉਹ ਨਾਮ ਧਨ ਦੇ ਵਿੱਚੋਂ ਦੂਜਿਆਂ ਨੂੰ ਵੀ ਥੋੜਾ ਥੋੜਾ ਇੱਕ ਇੱਕ ਬੂੰਦ ਦਿੱਤੀ ਜਾਂਦੇ ਨੇ ਵੀ ਆਹ ਲਓ, ਆਹ ਬਚਨ ਲਈ ਜਾਓ, ਆਹ ਤਰੀਕਾ ਸਿੱਖ ਲਓ, ਕਰਦੇ ਜਾਓ, ਨਿਕਲਦੇ ਜਾਓ, ਕਰਦੇ ਜਾਓ, ਨਿਕਲਦੇ ਜਾਓ, ਗਾਂਹ ਦੀ ਗਾਂਹ ਫੈਲਾਈ ਚੱਲੋ। ਤੇ ਕੀ ਕਹਿੰਦੇ? ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਮੇ ਇੱਕ ਕਣੀ, ਨਾਮ ਦੀ ਇੱਕ ਇੱਕ ਕਣੀ ਵੰਡੀ ਜਾਂਦੇ। ਜਿਹੜਾ ਜਿਹੜਾ ਤਾਂ ਉਹਨਾਂ ਦੀ ਗੱਲ ਸਮਝਦਾ ਜਾਂਦਾ ਹੈ, ਮੰਨੈ ਤਰੇ ਤਾਰੇ ਗੁਰਸਿੱਖ, ਸਮਝ ਗਿਆ, ਪਤਾ ਲੱਗ ਗਿਆ ਵੀ ਇਹਨਾਂ ਨੇ ਮੈਨੂੰ ਕਿਹੜਾ ਧਨ ਦਿੱਤਾ ਹੈ। ਦੁਨਿਆਵੀ ਧਨ ਮਿਲ ਵੀ ਜਾਏ, ਜਦੋਂ ਘਟਦਾ ਫਿਰ ਦੁਬਾਰਾ ਲੋਭ ਸ਼ੁਰੂ ਹੋ ਜਾਂਦਾ। ਦੁਨਿਆਵੀ ਧਨ ਚਾਹੇ ਸਾਨੂੰ ਕੋਈ ਕਿੰਨਾ ਦੇ ਦੇਵੇ, 10 ਕਰੋੜ ਦੇ ਦੇਵੇ, 10 ਅਰਬ ਦੇ ਦੇਵੇ, 10 ਖਰਬ ਦੇ ਦੇਵੇ, ਪਰ ਜਦੋਂ ਉਹਨੂੰ ਖਰਚਾਂਗੇ ਉਹ ਘਟੇਗਾ, ਘਟੇਗਾ ਤੇ ਘਟਦੇ ਘਟਦਿਆਂ ਫਿਰ ਲੋਭ ਸ਼ੁਰੂ ਹੋ ਜਾਏਗਾ ਵੀ ਉਦੋਂ ਤਾਂ ਮਿਲ ਗਿਆ ਸੀ, ਹੁਣ ਦੁਬਾਰਾ ਕਿਵੇਂ ਮਿਲੇ, ਹੋ ਜਾਏਗਾ ਨਾ। ਕੱਪੜਾ ਕੋਈ ਦੇ ਦੇਵੇ, ਪੈਸਾ ਕੋਈ ਦੇ ਦੇਵੇ, ਉਹ ਜਦੋਂ ਘਟੇਗਾ, ਪੁਰਾਣਾ ਹੋਏਗਾ, ਫਿਰ ਲੋਭ ਸ਼ੁਰੂ ਹੋ ਜਾਏਗਾ। ਤੇ ਮਤਲਬ ਕੀ, ਇਹ ਦੁਨਿਆਵੀ ਦਾਨ ਕਿਸੇ ਨੂੰ ਦੇ ਵੀ ਦਿਓ, ਉਹ ਸਾਡੀ ਤ੍ਰਿਸ਼ਨਾ ਖਤਮ ਨਹੀਂ ਕਰਦਾ। ਉਹ ਦਿੱਤਾ ਨਾ ਦਿੱਤਾ ਥੋੜੇ ਸਮੇਂ ਲਈ ਹੁੰਦਾ, ਫਿਰ ਉਹ ਦਾ ਹੋ ਜਾਂਦਾ ਬੰਦਾ। ਤੇ ਜਿਹੜਾ ਗੁਰਮੁਖ ਸ਼ਬਦ ਦਾ ਦਾਨ ਦੇ ਦਿੰਦੇ ਨੇ, ਜੀ ਦਾਨ ਦੇ ਭਗਤੀ ਲਾਇਨ, ਇਹ ਖੁੱਟਦਾ ਨਹੀਂ। ਜਿੰਨਾ ਕੋ ਗੁਰਮੁਖ ਨਾਮ ਜਪੀ ਜਾਂਦਾ ਹੈ, ਜਿੰਨੀ ਅਸੀਂ ਸਿਫਤ ਸਲਾਹੁਣਾ ਕਰੀ ਜਾਂਦੇ ਹਾਂ, ਇਹ ਵਧੀ ਜਾਂਦਾ ਹੈ, ਅੰਦਰ ਵਧਦਾ ਜਾਂਦਾ ਹੈ। ਖਾਓ ਖਰਚੋ ਰਲ ਮਿਲ ਭਾਈ, ਆਪਾਂ ਖਰਚੀ ਜਾਂਦੇ ਹਾਂ। ਵੇਖੋ ਹੁਣ ਕਿੰਨੇ ਭੇਤ ਜੁਗਤੀ ਤੁਹਾਨੂੰ ਦੱਸੀ ਜਾ ਰਹੇ ਹਾਂ, ਅਭਿਆਸ ਕਰ ਰਹੇ ਹਾਂ, ਆਪ ਨੂੰ ਵੀ ਸੁੱਖ ਹੈ, ਤੁਹਾਨੂੰ ਵੀ ਸੁੱਖ। ਇਹ ਤਾਂ ਨਹੀਂ ਵੀ ਮੈਂ ਤੁਹਾਨੂੰ ਜਪਾਉਣਾ ਮੇਰਾ ਖਤਮ ਹੋਈ ਜਾਂਦਾ, ਮੇਰਾ ਵਧੀ ਜਾਂਦਾ। ਤੇ ਪੈਸਾ ਐਸਾ ਹੈ ਵੀ ਜੇ ਮੈਂ ਮੇਰੇ ਜੇਬ 'ਚ ਤੁਹਾਨੂੰ ਹੁਣ ਵੰਡਣ ਲੱਗ ਜਾਂ ਤਾਂ ਮੇਰਾ ਖਤਮ ਹੋ ਜਾਏਗਾ। ਮੇਰੀ ਜੇਬ ਵਿੱਚ ਦਾਣੇ ਹੋਣ, ਰੋਟੀਆਂ ਹੋਣ, ਮੈਂ ਹੁਣ ਵੰਡਣ ਲੱਗ ਜਾ, ਖਤਮ ਹੋ ਜਾਣਗੀਆਂ। ਤੇ ਗੁਰਮੰਤਰ ਐਸਾ ਹੈ, ਸ਼ਬਦ ਦਾ ਕੰਮ ਐਸਾ ਹੈ, ਨਾਮ ਦਾ ਦਾਨ ਐਸਾ ਹੈ, ਮੈਂ ਤੁਹਾਨੂੰ ਵੰਡੀ ਜਾਂਦਾ, ਮੈਨੂੰ ਹੋਰ ਆਨੰਦ ਆਈ ਜਾਂਦਾ, ਮੈਂ ਤੁਹਾਨੂੰ ਦੱਸੀ ਜਾਂਦਾ, ਮੇਰੇ ਅੰਦਰ ਹੋਰ ਬਿਸਮਾਦ ਹੋਈ ਜਾਂਦਾ। ਕੀ ਕਹਿੰਦੇ? ਤਿਚਰ ਮੂਲ ਨਾ ਥੜਿੰਦੋ ਜਿਚਰ ਆਪ ਕਿਰਪਾਲ। ਆਸਵਾਸਾਂ ਦਾ ਧਨ ਜਿੰਨੀ ਦੇਰ ਤੱਕ ਦੇ ਰਿਹਾ ਕਿਰਪਾ ਹੋ ਕੇ, ਥੁੜਦਾ ਨਹੀਂ ਉਨੀ ਦੇਰ ਤੱਕ। ਤੇ ਕਹਿੰਦੇ ਖਾਓ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ, ਹੋਰ ਵੱਧ ਜਾਂਦਾ। ਇੱਕ ਤੋਂ 100 ਤਿਆਰ ਹੋਏ, 100 ਤੋਂ 1000 ਹੋਏ, 1000 ਤੋਂ 10,000 ਹੋਏ, ਵੱਧ ਗਿਆ। ਤੇ ਉਹ ਕਿਵੇਂ ਕਰਦੇ ਆ? ਵਾਹਿਗੁਰੂ ਵਾਹਿਗੁਰੂ, ਉਹ ਤਿਆਰ ਹੋਈ ਜਾਂਦੇ, ਸਿਮਰਨ ਕਰੀ ਜਾਂਦੇ। ਫਿਰ ਗੁਰਮੁਖਾਂ ਨੇ ਦੇਖਿਆ ਕਿ ਇਹ ਅਸਲ ਤਾਂ ਅਵਸਥਾ ਇਹ ਹੀ ਹੈ, ਇਹਨਾਂ ਨੂੰ ਕੋਈ ਹੋਰ ਨਾ ਦਿੱਤਾ ਜਾਏ, ਇੱਥੇ ਸ਼ਬਦ ਦਾ ਲੰਗਰ ਲਾਇਆ ਜਾਏ। ਲੰਗਰ ਚੱਲੇ ਗੁਰ ਸ਼ਬਦ, ਹਰ ਤੋਟ ਨਾ ਆਵੇ ਖੱਟੀਐ।
ਉਹ ਜਿਨ੍ਹਾਂ ਨੇ ਫਿਰ ਇਸ ਤਰ੍ਹਾਂ ਜਿਹੜਾ ਸੇਵਾ ਦਾ ਤਰੀਕਾ ਤੁਹਾਨੂੰ ਦੱਸਿਆ, ਸਾਹਮਣੇ ਸੱਚ ਨੂੰ ਦੇਖਿਆ, ਸੁਣਿਆ, ਬੋਲਿਆ, ਜਿਨੀ ਸੁਣ ਕੇ ਮੰਨਿਆ ਤਿਨ ਨਿਜ ਘਰ ਵਾਸ। ਪੇਖਣ ਸੁਣਨ ਸੁਨਾਵਣੋ ਮਨ ਮੈਂ ਦ੍ਰਿੜੀਐ ਸਾਚ, ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਉਹਨਾਂ ਨੇ ਦੂਜਿਆਂ 'ਚ ਵੰਡਿਆ ਤੇ ਵੰਡਦੇ ਗਏ, ਕਾਲ ਦੀ ਬੰਦੀ ਦੇ ਵਿੱਚੋਂ ਮੁਕਤ ਕਰਾਉਂਦੇ ਗਏ ਸਾਰੇ ਗੁਰਮੁਖਾਂ ਨੂੰ। ਜੋ ਜੋ ਉਹਨਾਂ ਦਾ ਬਚਨ ਮੰਨਦਾ ਗਿਆ, ਜੋ ਜੋ ਉਹਨਾਂ ਦੇ ਪਿੱਛੇ ਪਿੱਛੇ ਚੱਲਦਾ ਗਿਆ, ਉਹ ਸਾਰੇ ਗੁਰਮੁਖ ਕਾਲ ਦੀ ਬੰਦੀ ਦੇ ਵਿੱਚੋਂ ਮੁਕਤ ਹੁੰਦੇ ਗਏ, 84 ਲੱਖ ਜੂਨ ਦੇ ਗੇੜ ਚੋਂ ਨਿਕਲਦੇ ਗਏ, ਨਿਕਲਦੇ ਗਏ। ਅੱਗੇ ਉਹਨਾਂ ਨੇ ਆਪ ਦੇ ਸੰਜੋਗੀਆਂ ਨੂੰ ਕੱਢ ਲਿਆ, ਸੰਜੋਗੀਆਂ ਨੇ ਹੋਰ ਸੰਜੋਗੀਆਂ ਨੂੰ ਕੱਢ ਲਿਆ। ਇਸ ਤਰ੍ਹਾਂ ਕਰਦੇ ਕਰਦੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇੱਕ ਆਏ ਤੇ ਕੀ ਕਹਿੰਦੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਕਿੰਨੇ ਨਾਲ ਛੁਡਾ ਕੇ ਲੈ ਗਏ। ਤੇ ਕਾਲ ਜਿਹੜਾ ਉਹ ਰੋਂਦਾ ਰਹਿ ਗਿਆ, ਹੱਥ ਪੈਰ ਮਾਰਦਾ ਰਹਿ ਗਿਆ, ਇੱਕ ਪਾਸੇ ਖਲੋ ਕੇ ਫਿਰ ਦੁੱਖ ਮਨਾਉਂਦਾ। ਬੜੀ ਮਿਹਨਤ ਕੀਤੀ ਸੀ ਇੱਕ ਇੱਕ ਬੰਦੇ ਤੇ, ਬੜਾ ਬੜਾ ਅਰਸਾ ਲਾ ਕੇ, ਬੜੇ ਬੜੇ ਚਿਰ ਲਾ ਕੇ ਤਾਂ ਮਸਾਂ ਤਾਂ ਇਹਨਾਂ ਨੂੰ ਫਸਾਇਆ ਸੀ। ਤੇ ਗੁਰਮੁਖ ਆਏ ਨੇ, ਇਹਨਾਂ ਇੱਕੋ ਹੀ ਨਾਮ ਦੀ ਕਣੀ ਦਿੱਤੀ ਥੋੜ੍ਹੀ ਜਿਹੀ, ਤੇ ਸਾਰੇ ਨਰਕ ਖਾਲੀ ਕਰਾ ਕੇ ਲੈ ਗਏ ਨੇ ਇੱਥੋਂ। ਉਹ ਆਪ ਤਰੇ, ਦੂਜਿਆਂ ਨੂੰ ਤਾਰਿਆ। ਤੇ ਇਸੇ ਤਰ੍ਹਾਂ ਕਾਲ ਜਿਹੜਾ ਹੈ ਫਿਰ ਇਹਨੂੰ ਵੇਖਣਾ ਪੈਂਦਾ ਹੈ ਕਿ ਹੁਣ ਇੱਥੇ ਧਰਮ ਅਤੇ ਸੱਚ ਦਾ ਪਹਿਰਾ ਹੋ ਗਿਆ। ਫਿਰ ਇਹ ਕਾਫੀ ਸਮਾਂ ਜਦੋਂ ਇੱਕ ਵਾਰੀ ਗੁਰਮੁਖ ਧਰਤੀ ਤੇ ਆ ਜਾਂਦੇ ਨੇ, ਉਹਨਾਂ ਦੇ ਹੁੰਦਿਆਂ ਹੁੰਦਿਆਂ ਦਾ ਧਰਮ ਪ੍ਰਗਟ ਹੁੰਦਾ, ਕਾਫੀ ਸਮਾਂ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਵੀ ਠੰਡ ਪਈ ਜਾਂਦੀ ਹੈ, ਕਿਉਂਕਿ ਉਹਨਾਂ ਦੀ ਬਰਕਤ ਐਸੀ ਹੁੰਦੀ। ਜਦੋਂ ਗੁਰਮੁਖ ਨਾਮ ਜਪਦਾ ਹੈ, ਦੂਜੇ ਜੀਵ ਮੁਕਤ ਹੁੰਦੇ ਨੇ। ਕੱਲਾ ਸੰਸਾਰ ਦਾ ਨਹੀਂ, ਉਹਨਾਂ ਦੇ ਜਿਹੜੇ ਨਾਮ ਦੀ ਜਿਹੜੀ ਪਾਵਰ ਹੈ, ਨਾਮ ਦੀ ਵਾਈਬ੍ਰੇਸ਼ਨ ਹੈ, ਉਹ ਇਸ ਬ੍ਰਹਿਮੰਡ ਦੇ ਵਿੱਚ ਵੀ ਫੈਲ ਜਾਂਦੀ ਹੈ। ਪੌਣ ਪਾਣੀ ਬਸੰਤਰ ਵੀ ਸੁਖੀ ਹੋ ਜਾਂਦੇ, ਬਨਸਪਤੀ ਵੀ ਸੁਖੀ ਹੋ ਜਾਂਦੀ, ਕਿਉਂਕਿ ਗੁਰਮੁਖ ਨਾਦੀ ਹੁੰਦਾ ਹੈ, ਸੱਚ ਦਾ ਪੁੱਤਰ ਹੁੰਦਾ ਹੈ, ਸੱਚ ਦੇ ਵਿੱਚ ਸਮਾਇਆ ਹੁੰਦਾ ਹੈ, ਸੱਚ ਦਾ ਰੂਪ ਹੁੰਦਾ ਹੈ। ਉਹਦੇ ਤੋਂ ਪੌਣ ਪਾਣੀ ਬਸੰਤਰ ਵੀ ਸੁੱਖ ਲੈਂਦੇ, ਧਰਤ ਆਕਾਸ਼ 84 ਲੱਖ ਜੂਨ ਵੀ ਸੁੱਖ ਲੈਂਦੇ। ਬਹੁਤ ਲੰਬਾ ਸਮਾਂ ਫਿਰ ਇੱਥੇ ਸੱਚ ਫੈਲਿਆ ਰਹਿੰਦਾ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਰਕਤ ਆਪਾਂ ਹਜੇ ਤੱਕ ਖਾ ਰਹੇ ਹਾਂ। ਪਰ ਜਿਵੇਂ ਮਹਾਰਾਜ ਨੇ ਵੇਖਿਆ ਕਿ ਮੇਰੇ ਬੱਚਿਆਂ ਨੇ ਇੰਨੀ ਮਿਹਨਤ ਕਰਕੇ ਸਾਰਿਆਂ ਨੂੰ ਕੱਢਿਆ ਧਰਤੀ ਅਸਮਾਨ ਦੇ ਉੱਪਰ, ਇੰਨਾ ਪ੍ਰਚਾਰ ਚਲਾਇਆ ਉਹਨਾਂ ਨੇ, ਬੜੀਆਂ ਸ਼ਹਾਦਤਾਂ ਦਿੱਤੀਆਂ ਨੇ, ਤੇ ਹੁਣ ਦੁਬਾਰਾ ਫਿਰ ਕਾਲ ਜ਼ੋਰ ਕਰਨ ਲੱਗ ਪਿਆ। ਆਪਾਂ ਵੇਖਦੇ ਹਾਂ ਨਾ ਸਿੱਖੀ ਤੋਂ ਕਿਵੇਂ ਗੁਰਮੁਖ ਦਿਨੋਂ ਦਿਨ ਦੂਰ ਹੁੰਦੇ ਜਾ ਰਹੇ ਨੇ, ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਨੇ, ਸ਼ਬਦ ਤੋਂ ਦੂਰ ਹੁੰਦੇ ਜਾ ਰਹੇ ਨੇ। ਜਿੱਥੋਂ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਚੁੱਕਿਆ ਸੀਗਾ ਗੋਨਿਆਂ ਮੋਨਿਆਂ ਨੂੰ, ਬੋਦੀਆਂ ਵਾਲਿਆਂ ਨੂੰ, ਧੋਤੀ ਵਾਲਿਆਂ ਨੂੰ, ਕੋਈ ਕਿਸੇ ਸੁੰਨਤ 'ਚ ਫਸਿਆ ਹੋਇਆ ਸੀ, ਕੋਈ ਮੜਿਆਂ 'ਚ ਫਸਿਆ ਸੀ, ਕੋਈ ਮਸਾਣੀਆਂ 'ਚ ਫਸਿਆ ਸੀ, ਕੋਈ ਕਿਤੋਂ ਚੁੱਕ ਕੇ ਨਾਮ ਜਪਾ ਕੇ ਸਾਰੀ ਰਹਿਤ ਤੇ ਬਹਿਤ ਬਖਸ਼ੀ ਸੀ। ਹੁਣ ਪਾਵਰ ਖਤਮ ਹੋਣ ਲੱਗੇ, ਪੁੱਠੇ ਉਧਰ ਨੂੰ ਫਿਰ ਮੁੜਨ ਲੱਗ ਪਏ।
ਉੱਥੋਂ ਚੁੱਕਿਆ ਸੀ ਨਾ ਸਾਨੂੰ, ਕਿਸੇ ਨੂੰ ਅਰਬ ਚੋਂ ਕੱਢਿਆ, ਕਿਸੇ ਨੂੰ ਹਿੰਦੁਸਤਾਨ ਚੋਂ ਕੱਢਿਆ, ਕਿਸੇ ਨੂੰ ਚਾਈਨਾ ਚੋਂ ਕੱਢਿਆ, ਕਿਸੇ ਨੂੰ ਜਾਪਾਨ ਚੋਂ ਕੱਢਿਆ, ਵਰਲਡ ਟੂਰ ਕੀਤਾ ਸਾਰਾ ਗੁਰੂ ਨਾਨਕ ਦਸੇ ਪਾਤਸ਼ਾਹੀ ਨੇ। ਕੋਈ ਜਾਤ 'ਚ ਫਸਿਆ ਸੀ, ਕੋਈ ਮਜ਼ਹਬ 'ਚ ਫਸਿਆ ਸੀ, ਕੋਈ ਮੰਦਰ 'ਚ, ਕੋਈ ਮਸਜਿਦ 'ਚ, ਕੋਈ ਮੜ੍ਹੀ 'ਚ, ਕੋਈ ਮਸਾਣੀ 'ਚ, ਸਾਰਿਆਂ ਨੂੰ ਕੱਢ ਕੇ ਅਕਾਲ ਦੀ ਪੂਜਾ ਤੇ ਲਾਇਆ। ਫਿਰ ਇਕੱਲੀ ਪੂਜਾ ਨਹੀਂ, ਨਾਲ ਰਹਿਤ ਬਹਿਤ ਸਾਰਾ ਕੱਪੜਾ, ਮਨ ਦਾ ਕੱਪੜਾ ਨਾਮ ਦਿੱਤਾ ਤੇ ਤਨ ਦਾ ਵੀ ਕੱਪੜਾ ਦਿੱਤਾ। ਸਾਰਾ ਤਨ ਦਾ ਕੱਪੜਾ ਵੀ ਉਹਨਾਂ ਦਾ, ਮਨ ਦਾ ਵੀ ਉਹਨਾਂ ਦਾ। ਸੋਹਣਾ ਸਰੂਪ ਬਖਸ਼ਿਆ, ਮਨ ਦਾ ਸਰੂਪ ਵੀ ਬਖਸ਼ਿਆ, ਤਨ ਦਾ ਵੀ ਬਖਸ਼ਿਆ। ਫਿਰ ਉਸ ਤੋਂ ਬਾਅਦ ਦੇਖਿਆ ਵੀ ਦੁਨਿਆਵੀ ਤੌਰ ਤੇ ਜਿਹੜਾ ਖਾਲਸਾ ਹੈ ਉਹਨੂੰ ਧਨ ਚਾਹੀਦਾ ਹੈ, ਫਿਰ ਜ਼ਮੀਨਾਂ ਜਾਇਦਾਦਾਂ ਬਖਸ਼ੀਆਂ ਛੋਟੇ ਛੋਟਿਆਂ ਨੂੰ, ਕਿਸਾਨਾਂ ਨੂੰ, ਜਿਨ੍ਹਾਂ ਨੂੰ ਜ਼ਿਮੀਂਦਾਰ ਸਰਮਾਏਦਾਰ ਕੁਝ ਸਮਝਦੇ ਨਹੀਂ ਸੀ, ਉਹਨਾਂ ਨੂੰ ਸਟੇਟ ਕਾਇਮ ਕੀਤੀ ਸਰਹੰਦ ਤੋਂ, ਜ਼ਮੀਨਾਂ ਜਾਇਦਾਦਾਂ ਬਖਸ਼ੀਆਂ, ਪੈਸਾ ਬਖਸ਼ਿਆ, ਦੌਲਤ ਸ਼ੋਹਰਤ ਬਖਸ਼ੀ। ਚੰਗੀਆਂ ਕੌਮਾਂ ਦੇ, ਚੰਗੀ ਉੱਚ ਪੱਧਰੀ ਕੌਮਾਂ ਦੇ ਬੱਚਿਆਂ ਨੂੰ ਇੱਧਰ ਲਾਇਆ, ਨੀਚਾਂ ਨੂੰ ਊਚ ਕੀਤਾ। ਹੁਣ ਉਹ 300 ਸਾਲ ਤੋਂ ਬਾਅਦ ਤਕਰੀਬਨ ਹੁਣ 50-60 ਸਾਲ ਹੋ ਗਏ ਨੇ, ਦੁਬਾਰਾ ਫਿਰ ਉਸੇ ਹੀ ਅਵਸਥਾ 'ਚ ਜਾਣ ਲੱਗ ਪਿਆ ਜਿੱਥੋਂ ਆਪਾਂ ਨੂੰ ਕੱਢਿਆ ਸੀ। ਭੇਸ ਵੀ ਛੱਡਣ ਲੱਗ ਗਏ ਆ, ਮਨ ਦਾ ਵੀ, ਮਨ ਦਾ ਨਾਮ ਦਾ ਕੱਪੜਾ ਵੀ ਲਾਹ ਦਿੱਤਾ ਹੈ, ਤਨ ਦਾ ਕੱਪੜਾ ਵੀ ਲਾਹਣ ਲੱਗ ਕੇ ਦੁਬਾਰਾ ਉੱਧਰ ਨੂੰ ਚੱਲ ਪਏ ਜਿੱਥੋਂ ਚੁੱਕਿਆ ਸੀ ਆਪਾਂ। ਇਹ ਮਾਡਰਨਿਟੀ ਨਹੀਂ ਹੈ, ਉੱਥੇ ਦੁਬਾਰਾ ਸੁਰਤੀ ਉਧਰ ਨੂੰ ਚੱਲ ਪਈ ਜਿੱਥੋਂ ਚੁੱਕ ਕੇ ਲਿਆਂਦਾ ਹੈ। ਪਹਿਲੋਂ ਵੀ ਆਪਾਂ ਇਹੀ ਕੁਛ ਕਰਦੇ ਸੀ ਜਦੋਂ ਮਹਾਰਾਜ ਨੂੰ ਨਹੀਂ ਸਾਂ ਮਿਲੇ, ਇਹੀ ਕੁਝ ਕਰਦੇ ਹੁੰਦੇ ਹਾਂ। ਉਦੋਂ ਭੁੱਲੇ ਭਟਕੇ ਫਿਰਦੇ, ਕੋਈ ਪੁੱਛਦਾ ਨਹੀਂ ਸੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ। ਗੁਰ ਸਤਿਗੁਰ ਸੰਗ ਕੀੜੇ ਹਮ ਥਾਪੇ, ਕੀੜਿਆਂ ਨੂੰ ਕੱਢਿਆ ਸੀ, ਕਿੱਧਰ ਰੁਲਦੇ ਫਿਰਦੇ ਹੋ, ਆਓ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦਿੱਤੀ। ਹੁਣ ਉਹ ਅਭਿਆਸ ਛੱਡ ਗਏ, ਸਿਮਰਨ ਛੱਡ ਗਏ ਤੇ ਉਹ ਦੁਬਾਰਾ ਪੁਰਾਣੇ ਜਿਹੜੀ ਮਨ ਦੇ ਵਿੱਚ ਸੀ ਨਾ ਬਿਰਤੀ, ਉਹ ਦੁਬਾਰੇ ਸੰਸਕਾਰ ਪੁਰਾਣੇ ਜਾਗਰਨ ਲੱਗ ਪਏ ਨੇ। ਸ਼ਰਾਬ ਪੀਣੀ, ਸਿੱਖੀ ਸਰੂਪ ਛੱਡਣਾ, ਮਨ ਦਾ ਸਰੂਪ ਛੱਡਣਾ, ਗੁਰਬਾਣੀ ਤੋਂ ਪਿੱਛੇ ਹਟਣਾ, ਇਹੀ ਆਪਾਂ ਪਹਿਲੋਂ ਕਰਦੇ ਸਾਂ। ਮਹਾਰਾਜ ਨੇ ਕਿਰਪਾ ਕੀਤੀ, ਸਾਡਾ ਤਾਂ ਸਿਮਰਨ ਨਹੀਂ ਸੀ, ਆਪ ਦੀ ਬਰਕਤ ਇੰਨੀ ਵਰਤਾਈ ਵੀ ਉਹ ਆਪਾਂ ਉਸ ਸਰੂਪ ਚ ਆ ਗਏ, ਮਨ ਤਨ ਸਾਰਾ। ਤੇ ਹੁਣ ਮਹਾਰਾਜ ਨੂੰ ਫਿਕਰ ਹੋਈ, ਉਹਨਾਂ ਫਿਰ ਦੁਬਾਰਾ ਆਪਦੇ ਗੁਰਸਿੱਖ ਗੁਰਮੁਖਾਂ ਨੂੰ ਤੁਹਾਡੇ ਵਰਗੇ ਸਾਡੇ ਵਰਗੇ ਆਪਾਂ ਰਲ ਕੇ ਫਿਰ ਕਰਨ ਲੱਗ ਪਏ, ਯਾਦ ਦਵਾ ਦੇ ਪਏ ਇੱਕ ਦੂਜੇ ਨੂੰ ਵੀ ਸਿਮਰਨ ਛੱਡ ਕੇ ਦਾਤ ਪਿਆਰੀ ਵਿਸਰਿਆ ਦਤਾਰ, ਦਤਾਰ ਨੂੰ ਛੱਡ ਕੇ ਦੁਬਾਰਾ ਫਿਰ ਉਧਰ ਚੱਲ ਪਏ ਹੋ। ਸਮਝ ਜਾਓ, ਸਾਡੀ ਅੱਗੇ ਗੱਲ ਕਰੀਦੀ ਹੈ ਵੀ ਜਿਹੜੀ ਚੌਥੀ ਪੀੜ੍ਹੀ ਸੀ, ਦਾਦੇ ਦਾ ਜਿਹੜਾ ਪਿਓ ਸੀ, ਸਾਡਾ ਪੜਦਾਦਾ ਸੀ, ਉਹਦਾ ਸਰੂਪ ਵੇਖੋ, ਉਹਨਾਂ ਦੀ ਰਹਿਣੀ ਸਹਿਣੀ, ਉਹਨਾਂ ਦੇ ਬੋਲਣ ਦਾ ਢੰਗ, ਉਹਨਾਂ ਦੇ ਵਿਆਹ ਸ਼ਾਦੀਆਂ ਕਰਨ ਦਾ ਢੰਗ, ਉਹਨਾਂ ਦੇ ਪੈਸੇ ਕਮਾਉਣ ਖਰਚਣ ਦਾ ਢੰਗ। ਫਿਰ ਸਾਡੇ ਦਾਦੇ ਦਾ ਵੇਖੋ, ਫਿਰ ਸਾਡੇ ਪਿਓ ਦਾ ਵੇਖੋ ਤੇ ਫਿਰ ਸਾਡਾ ਵੇਖ ਲਓ। ਸਾਨੂੰ ਕਿਸੇ ਸਿਖਾਇਆ ਤਾਂ ਨਹੀਂ। ਚਾਰੇ ਪੀੜ੍ਹੀਆਂ ਦੇ ਵਿੱਚ ਆਪਣਾ ਕਿੰਨਾ ਡਾਊਨਫਾਲ ਆ ਗਿਆ, ਤੇ ਇਸ ਤੋਂ ਅਗਲੀ ਪੀੜ੍ਹੀ ਕੀ ਬਣੇਗੀ ਤੇ ਉਸ ਤੋਂ ਅਗਲੀ ਕੀ ਬਣੇਗੀ, ਆਪੇ ਸਮਝ ਜਾਓ।
ਜੇ ਆਪਾਂ ਐਵੇਂ ਹੀ ਚੱਲਾਂਗੇ, ਸਾਡੇ ਪੜਦਾਦੇ ਦਾ ਵਿਆਹ ਸ਼ਾਦੀ ਕਿਵੇਂ ਹੋਈ, ਉਹਨਾਂ ਦੇ ਬੋਲਣ ਦਾ ਢੰਗ ਕੀ ਸੀ, ਉਹਨਾਂ ਦਾ ਆਪਸੀ ਮਿਲਵਰਤਨ ਕੀ ਸੀ, ਫਿਰ ਸਾਡੇ ਦਾਦੇ ਦੀ ਵਿਆਹ ਸ਼ਾਦੀ, ਉਹਨਾਂ ਦੇ ਬੋਲਣ ਦਾ, ਖਾਣ ਪੀਣ ਦਾ ਕੀ ਸੀ, ਤੇ ਉਹਨਾਂ ਸਾਡੇ ਤੋਂ ਜ਼ਿਆਦਾ ਮੁਸੀਬਤਾਂ ਕੱਟੀਆਂ ਨੇ। ਉਹਨਾਂ ਨੇ ਸਾਡੇ ਤੋਂ ਜ਼ਿਆਦਾ ਮੁਸੀਬਤਾਂ ਕੱਟੀਆਂ ਨੇ। ਅਸੀਂ ਤਾਂ ਇੱਥੇ ਆਏ ਹਾਂ, ਨਾ ਉਹਨਾਂ ਨੇ ਕੋਈ ਆਧੁਨਿਕਤਾ ਦੇਖੀ, ਨਾ ਕੋਈ ਉਹਨਾਂ ਨੇ ਉਸ ਸਾਧਨਾ ਦਾ ਆਨੰਦ ਲਿਆ। ਉਹਨਾਂ ਨੇ ਵੀ ਮਾਰ ਵੱਢ ਕੱਟ ਬਹੁਤ ਵੇਖੀ। ਤੇ ਜੇ ਦੋ ਪੀੜ੍ਹੀਆਂ ਹੋਰ ਪਿੱਛੇ ਚਲੇ ਜਾਈਏ, ਉਹਨਾਂ ਨੂੰ ਤਾਂ ਚੁੱਕ ਚੁੱਕ ਕੇ ਚਰਖੜੀਆਂ ਤੇ ਚੜਾਇਆ ਸੀ ਸਾਡੇ ਦਾਦਿਆਂ ਪੜਦਾਦਿਆਂ ਨੇ। ਫਿਰ ਪਾਕਿਸਤਾਨ ਦੀ ਵੰਡ ਵੇਖੀ, ਉਜਾੜੇ ਵੇਖੇ, ਪਰਿਵਾਰ ਮਰਦੇ ਵੇਖੇ, ਢਲਦੇ ਵੇਖੇ, ਸਾਡੇ ਤੋਂ ਜ਼ਿਆਦਾ ਵੇਖਿਆ। ਪਰ ਫਿਰ ਵੀ ਉਹਨਾਂ ਨੇ ਜ਼ਮੀਨਾਂ ਜਾਇਦਾਦਾਂ ਬਣਾਈਆਂ, ਸਿੱਖੀ ਕਾਇਮ ਰੱਖੀ, ਸਾਰਾ ਕੁਝ ਰੱਖਿਆ, ਸਾਡੇ ਤੋਂ ਜ਼ਿਆਦਾ ਦੁੱਖ ਵੇਖਿਆ। ਆਪਾਂ ਤਾਂ ਕੈਨੇਡਾ ਦੀ ਠੰਡ ਵੇਖਦੇ ਹਾਂ 2-4 ਮਹੀਨੇ, ਉਹਨਾਂ ਪਤਾ ਨਹੀਂ ਕਿੰਨੀਆਂ ਕੁ ਠੰਡਾਂ ਤੇ ਕਿੰਨੇ ਗਰਮੀਆਂ। ਤੇ ਚੌਥੀ ਪੀੜ੍ਹੀ ਬਸ ਜ਼ਿਆਦਾ ਨਹੀਂ, ਪੜਦਾਦਾ, ਦਾਦਾ, ਪਿਓ, ਆਪਾਂ ਕੀ ਬਣ ਗਏ? ਤੇ ਜੇ ਐਵੇਂ ਚੱਲਦਾ ਗਿਆ ਤੇ ਜਿਹੜੀ ਆਪਣੀ ਆ ਗਈ ਪੀੜ੍ਹੀ ਤੇ ਉਸ ਤੋਂ ਅਗਲੀ ਤੇ ਲੱਭਣੀ ਨਹੀਂ, ਕਿੱਧਰ ਨੂੰ ਗਏ। ਕੋਈ ਪਤਾ ਨਹੀਂ ਸਿੱਖ ਨੇ, ਕੋਈ ਪਤਾ ਨਹੀਂ ਹਿੰਦੂ ਨੇ, ਕੋਈ ਪਤਾ ਨਹੀਂ ਮੁਸਲਮਾਨ ਨੇ, ਕੌਣ ਨੇ ਕੌਣ ਨਹੀਂ। ਇੱਕ ਇੰਟਰਨੈਸ਼ਨਲ ਲੇਬਰ ਬਣ ਜਾਣੀ ਜੇ ਆਪਾਂ ਸ਼ਬਦ ਦਾ, ਧਰਮ ਦਾ, ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦਾ ਆਸਰਾ ਨਾ ਲਿਆ ਤਾਂ, ਕਿਉਂਕਿ ਖਤਮ ਹੋ ਗਿਆ। ਤੇ ਕਿਹਨੇ ਕੀਤਾ ਹੈ? ਸਾਨੂੰ ਇਸ ਤਰੀਕੇ ਦੀਆਂ ਜਿਹੜੀਆਂ ਰਹਿਤਾਂ ਬਹਿਤਾਂ, ਸਾਡੀ ਬੋਲਣੀ, ਸ਼ਕਲ, ਸਾਡੇ ਰਿਵਾਜ, ਕਿਸੇ ਨੇ ਆਖਿਆ ਤਾਂ ਨਹੀਂ, ਵੇਖਾ ਵੇਖੀ ਚ ਆਪ ਹੀ ਕਰ ਲਿਆ। ਸਾਨੂੰ ਕਿਸੇ ਨੇ ਦੱਸਿਆ ਤਾਂ ਨਹੀਂ ਵੀ ਇਸ ਤਰ੍ਹਾਂ ਕਰੋ, ਵੇਖਾ ਵੇਖੀ ਚ ਕਰ ਲਿਆ। ਇਸ ਤਰੀਕੇ ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ? ਗੁਰਸਿੱਖਾਂ ਕੀ ਹਰ ਧੂੜ ਦੇ, ਗੁਰਸਿੱਖਾਂ ਦੀ ਧੂੜ ਲਈਦੀ ਹੈ। ਸਿਮਰਨ ਅਭਿਆਸ, ਗੁਰਬਾਣੀ, ਇਤਿਹਾਸ, ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਭੁੱਲ ਬਖਸ਼ਾ ਕੇ ਅਰਦਾਸ ਬੇਨਤੀ ਕਰੋ, ਸੱਚੇ ਪਾਤਸ਼ਾਹ ਬਖਸ਼ ਲਓ, ਅਸੀਂ ਬਹੁਤ ਦੂਰ ਚਲੇ ਗਏ, ਜਿੱਥੋਂ ਤੁਸੀਂ ਸਾਨੂੰ ਚੁੱਕ ਕੇ ਲਿਆਏ ਸੀ ਉੱਧਰ ਨੂੰ ਫਿਰ ਚੱਲ ਪਏ। ਪਤਾ ਨਹੀਂ ਕਿੱਥੋਂ ਕਿੱਥੋਂ ਕੱਢ ਕੇ ਪਾਤਸ਼ਾਹੀਆਂ ਬਖਸ਼ੀਆਂ ਸੀਗੀਆਂ, ਉਹੋ ਜਿਹੇ ਫਿਰ ਕਰਮ ਕਰਨ ਲੱਗ ਗਏ, ਦੁਬਾਰਾ ਡਾਊਨਫਾਲ ਆ ਗਿਆ। ਕੋਈ ਗੱਲ ਨਹੀਂ, ਇਹ ਹੋਕਾ ਦੇਣ ਦੇ ਲਈ ਹੀ ਗੁਰਸਿੱਖਾਂ ਨੂੰ ਭੇਜਿਆ ਜਾਂਦਾ ਹੈ। ਜੋ ਪਹਿਲੋਂ ਮੈਂ ਬਚਨ ਕੀਤਾ ਵੀ ਜਿਹੜੇ ਮੰਨ ਲੈਂਦੇ ਨੇ, ਮੰਨੈ ਤਰੈ ਤਾਰੈ ਗੁਰਸਿੱਖ, ਕਿਉਂਕਿ ਮੰਨਣ ਵਾਲੇ ਦੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਮੰਨੇ ਦੀ ਗਤ ਨਹੀਂ। ਸੋ ਆਓ, ਜੋ ਤੁਹਾਨੂੰ ਭੇਤ ਦਿੱਤਾ ਇਸ ਭੇਤ ਦੇ ਮੁਤਾਬਕ ਚੱਲਣਾ ਹੈ, ਇਸ ਭੇਤ ਨੂੰ ਬਰਕਰਾਰ ਰੱਖਣਾ ਹੈ। ਸ਼ਾਮ ਦੇ ਦੀਵਾਨਾਂ 'ਚ ਆਪਾਂ ਫਿਰ ਮਿਲਾਂਗੇ 6 ਤੋਂ 7:30। ਆਓ ਆਪਾਂ ਥੋੜਾ ਸਮਾਂ ਸਿਮਰਨ ਕਰਕੇ ਉਪਰੰਤ।